ਆਇਆ ਦੱਸੀ ਕੀ ਹੋ ਰਿਹਾ? ਖੜੀ ਹੋ ਗਿਆ। ਪਰੌਂਠੇ ਉਹ ਬਣਾ ਰਿਹਾ ਆਟਾ। ਮੈਂ ਅੱਜ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਚਾਹ ਚੁ ਪੀ ਲਈ ਸੀ ਉੱਠ ਕੇ, ਤੇ ਭਾਂਡੇ ਚਾਹ ਵਾਲੇ ਪਏ ਨੇ। ਇੱਧਰ ਮੈਂ ਤਿਆਰੀ ਕਰਨ ਲੱਗੀ ਰੋਟੀ ਦੀ, ਸਵੇਰ ਦੀ ਬ੍ਰੇਕਫਾਸਟ ਦੀ। ਅੱਜ ਬਣਾਵਾਂਗੇ ਪਰੌਂਠੇ। ਧਨੀਆ ਕੱਟ ਲਿਆ, ਪਿਆਜ਼ ਤੇ ਹਰੀ ਮਿਰਚ, ਥੋੜਾ ਜਿਹਾ ਬੇਸਣ ਪਾ ਕੇ, ਕਣਕ ਦਾ ਆਟਾ ਪਾ ਕੇ ਆਟਾ ਗੁੰਨ ਕੇ ਰੱਖਾਂਗੇ। ਫਿਰ ਮੈਂ ਨਹਾ ਕੇ ਆਉਂਗੀ, ਕਿਉਂਕਿ ਅੱਜ ਜਾਣਾ ਵੀ ਅਸੀਂ ਉੱਪਰ ਜਿਨ੍ਹਾਂ ਦੇ ਕੋਲ ਹਰਲੀਨ ਰਹਿੰਦੀ ਆ, ਉਹਨਾਂ ਨੂੰ, ਗੁਰਪਿੰਦਰ ਨੂੰ ਛੁੱਟੀ ਅੱਜ, ਦੀਦੀ ਨੂੰ, ਹਰਲੀਨ ਦੀ ਨੂੰ। ਤੇ ਉਹ ਕਹਿੰਦੇ ਸੀ ਆਪਾਂ ਕੱਲ੍ਹ ਚੱਲਾਂਗੇ ਟੋਰਾਂਟੋ, ਘੁੰਮ ਕੇ ਆਵਾਂਗੇ, ਤੇ ਆਂਟੀ ਵੀ ਜਾਣਗੇ ਸਾਡੇ ਨਾਲ, ਉਹ ਵੀ ਜਾਣਗੇ। ਤੇ ਦਸ ਕੁ ਵਜੇ ਕਹਿੰਦੇ ਆ, ਫਿਰ ਅਸੀਂ ਰੋਟੀ ਰੋਟੀ ਖਾ ਲਾਂਗੇ, ਨਹਾ ਧੋ ਕੇ ਫਿਰ ਜਾਵਾਂਗੇ। ਮੈਂ ਆਟਾ ਗੁੰਨ ਕੇ ਰੱਖ ਦਿੰਦੀ ਹਾਂ।
ਹੈਗੀ ਰਜਾਈ 'ਚ ਫੋਨ ਚਲਾਈ ਜਾਂਦੀ ਹੈ ਬੈਠੀ ਬਸ। ਫੋਨ ਤੋਂ ਬਿਨਾਂ ਕੋਈ ਕੰਮ ਨਹੀਂ ਹੈਗਾ। ਉੱਠ ਕੇ ਰਾ
ਆ ਵੀ ਆ ਵੀ ਕੱਟ ਦੋ, ਬਰੀਕ ਬਰੀਕ ਕੱਟ ਕੇ ਉਹ ਚ ਪਾ ਲਓ।
ਕਰਦੇ ਕਰਦੇ।
ਮੈਂ ਰੋਟੀ ਬਣਾ ਦਿੰਦੀ ਹਾਂ। ਉਹ ਕਹਿੰਦੀ ਰੋਟੀ ਖਾ ਕੇ ਨਾ ਮੈਂ
ਹੂੰ
ਜਿੱਲੀ ਕਹਿੰਦੀ। ਲਓ ਜੀ, ਆਪਾਂ ਬਣਾਉਣ ਲੱਗੇ ਰੋਟੀ। ਨਹਾ ਕੇ ਪਾਠ ਕਰ ਲਿਆ ਸੀ ਆਪਾਂ, ਤੇ ਜਿੰਨੀ ਕੁ ਰੋਟੀ ਭੁੱਖ ਖਾ ਕੇ ਉਨੀ ਕੁ ਫਿਰ ਤਿਆਰ ਹੋ ਜਾਂਗੇ।
ਤੇਰੇ ਕੋਲ ਆ ਚੱਲਣ ਵਾਲਾ ਨਹੀਂ ਹੈਗਾ ਹਨਾ, ਆਪਾਂ ਨੂੰ ਔਖਾ ਲੱਗਦਾ ਹੁਣ।
ਇਹਨੇ ਕੁਝ ਇਹਨੂੰ ਲੋੜ ਹੀ ਨਹੀਂ ਪੈਂਦੀ ਨਾ, ਰੱਖਿਆ ਹੀ ਨਹੀਂ ਹੋਇਆ ਇਹਨੇ, ਕੁਛ ਨਹੀਂ ਰੱਖਿਆ ਹੋਇਆ, ਉਹਨਾਂ ਉਹਨਾਂ ਕੁ ਸਮਾਨ ਰੱਖਿਆ ਹੋਇਆ ਇਹਨੇ।
ਹੂੰ
ਸੂਜੀ ਦਾ ਸੂਜੀ ਦਾ ਪੈਕਟ ਚੱਕੀ ਫਿਰ ਦੋ ਕਿਲੋ ਦਾ,
ਖਰਾਬ ਕਰੀ ਬੈਠੀ ਉਹ ਵੀ।
ਜਿਹਦੀ ਲੋੜ ਨਹੀਂ ਹੈਗੀ ਹਰਲੀਨ ਨੂੰ।
ਬਸ ਮੈਂ ਹੈਰਾਨ ਆ ਸੂਜਾ ਕੀ ਕਰਨਾ
ਸੂਜੀ ਪਤਾ ਨਹੀਂ ਕੀ ਕਰਨੀ ਸੀ ਇਹਨੇ,
ਹੈ,
ਸੂਜੀ ਪਤਾ ਨਹੀਂ ਕੀ ਕਰਨੀ ਸੀ ਇਹਨੇ।
ਕਿਸੇ ਹੋਰ ਭੁਲੇਖੇ ਆਈ ਉਹਨਾਂ ਦਾ ਇਹ।
ਅੰਦਰ ਬੈਠੀ ਪਈ ਹੱਸੀ ਜਾਂਦੀ ਗੱਲਾਂ ਸੁਣ ਕੇ।
ਸੂਜੀ ਗਲਤੀ ਨਾਲ ਲਈ ਲੱਗਦੀ ਹੈ ਹਨਾ, ਪਤਾ ਸੀ ਸੂਜੀ ਹੈ।
ਨਹੀਂ, ਪੈਕਟ ਲਿਆਈ ਕਿੱਡਾ ਵੱਡਾ, ਜਿਵੇਂ ਆਟਾ ਹੁੰਦਾ। ਹਾਂ, ਜੋ ਵੀ ਹੈ। ਵਾਹਿਗੁਰੂ ਜੀ। ਪੌਣਾ ਕਿੱਥੇ ਰੱਖ ਗਈ ਕੱਲ ਤੂੰ ਰੋਟੀਆਂ ਵਾਲਾ?
ਹੂੰ ਆਹ ਤਾਂ ਕਿਵੇਂ ਉੱਪਰ ਜੱਟਾ ਹੈ।
ਇਹ ਨਹੀਂ, ਦੂਜਾ ਸੀ ਇੱਕ ਹਰਾ ਜਿਹਾ ਹੈ ਲੀੜਾ। ਕੱਲ ਰੋਟੀਆਂ ਦਾ ਪੌਣਾ ਕਿੱਥੇ ਰੱਖਤਾ ਹਰਾ ਜਿਹਾ ਜਿਹੜਾ ਸੀਗਾ? ਤੜਕੇ ਵਾਲਾ ਵੀ ਨਹੀਂ ਸੀਗਾ। ਘਿਓ ਬਹੁਤ ਦੇਸੀ ਘਿਓ ਬਹੁਤ ਵਧੀਆ ਇਹਦਾ। ਹਰਲੀਨ ਆਟਾ ਵੀ ਬਹੁਤ ਪਸੰਦ ਆਇਆ ਮੈਨੂੰ, ਪੀਲੇ ਪੀਲੇ ਰੰਗ ਦਾ ਆਟਾ, ਜਿਵੇਂ ਬੇਸਣ ਨਹੀਂ ਹੁੰਦਾ।
ਹੂੰ ਜਾਂ ਮੱਕੀ ਦਾ ਆਟਾ ਪਾਇਆ ਹੁੰਦਾ ਵਿੱਚ ਹਨਾ,
ਹਮ ਆਟਾ ਆਟਾ ਕਿ ਦੇਸੀ ਘਿਓ ਫਿਲਹਾਲ ਮੈਨੂੰ ਪਸੰਦ ਆਇਆ, ਕਿ ਮੈਨੂੰ ਚੀਨੀ ਵੀ ਪਸੰਦ ਆਈ ਹੈ।
ਪੀਲਾ ਪੀਲਾ ਆਟਾ। ਆ ਚੀਨੀ ਵੀ ਉਹੀ ਆ, ਬਰਾਊਨ ਸ਼ੂਗਰ ਆ।
ਚੀਨੀ ਮਤਲਬ ਚੀਨੀ ਜਿੰਨੀ ਮਰਜ਼ੀ ਵਾਲਾ ਮਿੱਠਾ ਨਹੀਂ ਹੁੰਦਾ। ਚਾਹ ਮਿੱਠੀ ਤਾਂ ਨਹੀਂ ਹੁੰਦੀ ਹੈ ਨਾ?
ਨਹੀਂ, ਠੀਕ ਹੀ ਹੁੰਦੀ ਹੈ।
ਠੀਕ ਹੁੰਦੀ ਹੈ, ਜਿਵੇਂ ਫਿੱਕੀ ਹੁੰਦੀ ਹੈ ਇਦਾਂ ਲੱਗਦੀ ਹੈ।
ਉਹ ਕਿਹੜਾ ਛੇਤੀ ਖਾ ਲੂਗੀ ਜਾਨੂੰ ਇਹ ਠੰਡੀ ਹੋ ਜਾਣੀ, ਜਿੰਨੀ ਮਰਜ਼ੀ ਤਾਜ਼ੀ ਬਣਾ ਕੇ ਦੇ ਦੇ।
ਮੈਂ ਤਾਂ ਫੋਟੋ ਖਿੱਚ ਕੇ ਪਾਉਂਦੀ ਹੂੰ ਫੋਨ 'ਚ ਰੋਟੀ ਦੀ।
ਸਹੀ ਗੱਲ ਆ। ਹਾਂ, ਜਿੱਦਣ ਕਦੇ ਖਾ
ਮੈਂ ਤਾਂ ਰੋਟੀ ਫੋਨ ਮੈਂ ਤਾਂ ਫੋਨ ਰੋਟੀ ਖਵਾਉਂਦੀ ਹੂੰ, ਉਹ ਖਿੱਚ ਲਈ।
ਤੇ ਉਹ ਤਾਂ ਕਰਦੇ ਫੋਟੋ ਤਾਂ ਭੇਜ ਦੇ ਵੀ ਰੋਟੀ ਖਾ ਰਹੀ ਅੱਜ ਤੂੰ, ਸਾਨੂੰ ਭੇਜ ਦੇ।
ਭੇਜਦੀ ਆ, ਭੇਜਦੀ ਹੁੰਦੀ ਆ।
ਇਹਦੇ ਸਟੇਟਸ ਪਾਣਾ ਵੀ ਘਰ ਦੀ ਰੋਟੀ ਖਾ ਰਹੀ ਅੱਜ ਮੈਂ, ਮੰਮੀ ਨੇ ਬਣਾ ਕੇ ਖਵਾਈ ਆ ਮੈਨੂੰ ਪਰੌਂਠੇ ਸਵੇਰੇ ਸਵੇਰੇ।
ਓਕੇ।
ਸਾਰਿਆਂ ਨੂੰ ਭੇਜ ਤੇ ਲਿਖਤਾ ਵੀ ਕਿਹਨੇ ਖਵਾਈ ਆ।
ਪਤਾ ਹੀ ਆ। ਮੈਂ ਕਿਹਾ ਮੈਂ ਪਤਾ ਹੀ ਆ ਮੰਮੀ ਆ ਮੈਂ।
ਕੀ ਪਤਾ? ਪਤਾ ਵੀ ਮੈਂ ਤਾਂ ਇੰਨੀ ਹਿੰਮਤ ਵਾਲੀ ਹੈ ਨਹੀਂ ਹੈ। ਇਹਦੇ ਕੋਲ ਭਾਂਡੇ ਵੱਡੇ ਨੇ ਕਿ ਛੋਟੇ ਹੈ ਹੀ ਨਹੀਂ, ਸਾਨੂੰ ਐਡੇ ਐਡੇ ਭਾਂਡਿਆਂ 'ਚ ਦਹੀਂ ਖਾਣਾ ਪੈਣਾ ਹੁਣ। ਪੂਰੇ ਕੌਲੇ ਹੀ ਆ ਸਮਝ ਲਓ ਇਹ ਹੈ। ਆਹ ਕਿੰਨੀ ਆਵਾਜ਼ ਕਰਦਾ ਯਾਰ ਇਹ ਨਾ, ਧੂੰਆਂ ਤਾਂ ਇੰਨਾ ਖਿੱਚਦਾ ਨਹੀਂਗਾ, ਧੂੰਆਂ ਅੰਦਰ ਬਹੁਤ ਜਾ ਰਿਹਾ ਦੇਖੋ ਹਨਾ। ਲਵੇਟ ਲਓ, ਮੈਂ ਕਹਿੰਦਾ ਇਹ ਚੱਕ ਲਓ ਸਾਰੇ ਹੀ ਪਾਉਣਾ ਆ ਰੋਟੀਆਂ ਵਾਲਾ। ਭੁੱਖ ਲੱਗਦੀ ਆ ਫਿਰ, ਰੱਜ ਕੇ ਖਾ ਲਈ ਹੋਣਾ ਨਾ।
ਆ ਰੋਟੀ ਹਰਲੀਨ ਨੂੰ ਦੇ ਦਿਓ।
ਠੀਕ ਆ।
ਉੱਪਰਲੀ ਮੱਖਣ ਲੈਣਾ।
ਮੱਖਣ ਰੱਖ ਦੋ ਸਾਈਡ ਤੇ। ਹਾਂ, ਆ ਚੱਕ ਲਿਆ ਡੱਬਾ ਜਿਹਾ ਨਾਲ ਚਮਚਾ ਚੱਕ ਲਿਆ, ਉੱਥੇ ਹੀ ਪਾ ਲਾਂਗੇ ਜਿੰਨੀ ਲੋੜ ਹੋਊਗੀ। ਮਸਾਂ ਖਾਧੀਆਂ ਹੋਣਗੀਆਂ ਦੋ ਰੋਟੀਆਂ ਵੀ। ਪਰੌਂਠੇ ਕਿਵੇਂ ਬਣੇ ਆ?
ਯਮੀ। ਸਰਦਾਰ ਕਹਿੰਦਾ ਹੁੰਦਾ ਨਾ ਯਮੀ ਯਮੀ ਯਮੀ।
ਤੂੰ ਕਹਿ ਰਹੀ ਸੀ ਨਾ ਮੈਂ ਨਹੀਂ ਮੋਟੀ ਹੋਣੀ, ਤੁਸੀਂ ਹੋਣਾ, ਤੂੰ ਵੀ ਮੋਟੀ ਹੋ ਜਾਏਂਗੀ ਜੇ ਇਹ ਖੁਰਾਕ ਖਾਏਂਗੀ ਰੋਜ਼, ਸਿਹਤ ਠੀਕ ਹੋ ਜੂ ਤੇਰੀ।
ਚਲੋ ਸਹੀ ਹੈ।
ਭਾਂਡੇ ਭੁੰਡੇ ਧੋਣ ਦੀ।
ਮੈਂ ਹਰਲੀਨ ਨੂੰ ਕਿਹਾ, ਮੈਂ ਕਿਹਾ ਹਰਲੀਨ ਭਾਂਡੇ ਮਾਂਜ ਦੇ, ਵੀਡੀਓ ਬਣਾਵਾਂਗੇ ਤੇਰੀ ਭਾਂਡੇ ਮਾਂਜਦਿਆਂ ਦੀ, ਤੇ ਭੱਜ ਗਈ ਉਹ ਛੱਡ ਕੇ।
ਪਹਿਲਾਂ ਪੰਜ ਲੱਗੀ ਸੀ ਆਹ ਪਲੇਟ, ਮੇਰੇ ਵੀਡੀਓ ਦਾ ਨਾਂ ਲਿਆ, ਫਿਰ ਭੱਜ ਗਈ। ਮੈਂ ਕਿਹਾ ਪਾਣੀ ਗਰਮ ਹੁੰਦਾ ਤੇ ਮੌਜ ਆਏ। ਧੋਤੇ ਗਏ ਭਾਂਡੇ, ਚਲੋ। ਇਹ ਮੇਰੇ ਕਿਹੜੇ ਕਰਦੇ ਸੀ, ਮੈਂ ਕਿਹਾ ਇਹ ਕਰਦੇ ਬੋਲੂ ਅੱਜ ਬੋਲੀ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
ਤਿਆਰ ਹੋ ਗਈ, ਚਾਹ ਪੀਂਦੀ ਹੈਗੀ, ਠੰਡੀ ਚਾਹ ਪੀਂਦੀ ਬਰਫ ਵਰਗੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਿਆਰ ਵਿਆਰ ਹੋ ਗਏ, ਹਰਲੀਨ ਚਲੀ ਗਈ ਸਮਾਈਲ ਕਰਕੇ ਉੱਪਰ ਚੜ ਗਈ, ਫੜ ਕੇ ਕੱਪ ਲੈ ਕੇ ਚਾਹ ਪੀਂਦੀ ਪੀਂਦੀ ਉੱਪਰ ਚਲੀ ਗਈ ਤੇ ਅਸੀਂ ਰੋਟੀ ਖਾ ਲਈ, ਚਾਹ ਪੀ ਲਈ ਨਹਾ ਕੇ ਚਲੋ ਤਿਆਰ ਹੋ ਗਏ, ਹੁਣ ਚੱਲੇ ਆ ਅਸੀਂ।
ਹਾਂ,
ਤੇ ਉੱਪਰ ਤਿਆਰ ਹੋ ਗਏ ਹੁਣ ਗੁਰਪਿੰਦਰ ਹੁਣੀ ਵੀ,
ਤੇ ਅੱਜ ਅਸੀਂ ਚੱਲੇ ਹਾਂ ਟੋਰਾਂਟੋ ਘੁੰਮਣ।
ਪਤਾ ਨਹੀਂ ਕਿੱਥੇ ਲੈ ਕੇ ਜਾ ਰਹੇ।
ਟੋਰਾਂਟੋ ਹੀ ਗਏ ਸੀ ਮੈਨੂੰ ਲੱਗਦਾ। ਦੇਖਦੇ ਹਾਂ ਕਿ ਕੀ ਗੱਲਬਾਤ ਆ, ਜਾ ਕੇ ਅਪਡੇਟ ਪਾਉਣੇ ਆ ਸਾਰੇ ਨਾਲ ਦੇ ਨਾਲ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਜਿਹੜਾ ਵੀ ਕੋਈ ਨਵਾਂ ਆਉਂਦਾ ਦੇਖਣ ਵੀਡੀਓ ਤਾਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਚੈਨਲ ਨੂੰ।
ਲਾਈਕ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਸੋਹਣੇ ਸੋਹਣੇ।
ਕਮੈਂਟ, ਹਾਂ ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਬਹੁਤ ਘੱਟ ਆਉਂਦੇ ਆ ਸਾਨੂੰ, ਤੇ ਜੇ ਕਮੀ ਆ ਉਹ ਵੀ ਦੱਸਿਆ ਕਰੋ।
ਕਮੀ ਇਹਨਾਂ ਚ ਦੱਸਿਆ ਕਰੋ,
ਕਮੀ ਕਮੀ ਮੇਰੇ 'ਚ ਦੱਸਿਆ ਕਰੋ।
ਕਮੀ ਇਹਨਾਂ ਚ ਦੱਸਿਆ ਕਰੋ, ਖੂਬੀਆਂ ਮੇਰੇ ਚ ਦੱਸ ਦਿਆ ਕਰੋ।
ਚਲ ਠੀਕ ਆ, ਖੂਬੀਆਂ ਬਲਜਿੰਦਰ ਦੀਆਂ ਸਾਰੀਆਂ ਹੈ। ਚਲੋ ਚੱਲੀਏ ਫਿਰ ਉੱਪਰ ਹੁਣ।
ਚਲੋ ਚਲੀਏ, ਆ ਲਾਈਟ ਬੰਦ ਕਰ ਦੋ।
ਚਲੋ ਚਲੋ।
ਆ ਲੈ ਲਿਆ ਧੋ ਕੇ ਫਿਰ।
ਜੀ ਉਹ ਪਾ ਲਈ।
ਪਾ ਲਿਆ ਸਮਾਨ ਸਾਰਾ ਹੈ?
ਲਿਫਾਫਾ
ਸਮਾਨ ਪਾ ਲਿਆ ਮੈਂ ਕਿਹਾ ਪਾਣੀ ਪੂਣੀ ਸਾਰਾ ਵਿੱਚ।
ਸੁੱਤੀ ਜੇ ਲਿਫਾਫਾ ਅੱਛਾ ਤੇਰਾ ਕਾ
ਦੇ ਲਾ ਲਿਆ।
ਕਿੰਨਾ ਸੋਹਣਾ ਪਟਕਾ ਬੰਨਿਆ ਜਾਣਾ ਹੈ ਨਾ ਕਰਤਾਰ?
ਹੂੰ।
ਇਹੀ ਬੰਨਣਾ ਪਟਕਾ?
ਫਿਰ ਰੈੱਡ ਵਾਲਾ ਉਹ ਮੈਚ ਕਰਦਾ, ਉਹਦੇ ਵਿੱਚ ਰੈੱਡ ਤੇ ਯੈਲੋ ਕਲਰ ਹੈਗਾ।
ਪਾਪਾ ਨੂੰ ਪੁੱਛ ਲੈ, ਮੈਚ ਕਰਦਾ।
ਉੱਤੇ ਮੂੰਹ ਚੱਕ ਪੁੱਤ, ਮੂੰਹ ਉੱਤੇ ਚੱਕੀ ਮਾੜਾ ਜਿਹਾ।
ਮੈਚ ਕਰਦਾ ਆਹ ਪਾਪਾ, ਮੈਚ ਕਰਦਾ, ਮੈਨੂੰ ਤਾਂ ਲੱਗਦਾ ਕਰਦਾ।
ਵਾਈਟ ਨਾਲ ਨਹੀਂ ਇੰਨਾ ਮੈਚ ਕਰਦਾ ਇਹ। ਹੋਰ ਕਿਹੜਾ ਇਹਦੇ ਕੋਲ?
ਹੋਰ ਹੋਰ ਲਿਆ ਹਲੀ ਨਾ, ਹਲੀ ਨੇ ਕੱਟਿਆ ਤਾਂ
ਬਲੈਕ ਹੈਗਾ? ਬਲੈਕ ਦੇਖ ਤਾਂ,
ਆ ਦੇ ਪਾਏ ਨੇ ਥੱਲੇ।
ਬਲੈਕ ਲਿਆਓ। ਆ ਰੈੱਡ ਦੇ ਦੇ। ਹਾਂ, ਰੈੱਡ ਵਧੀਆ ਲੱਗੂ।
ਰੈੱਡ ਕਰਤਾਰ ਦਾ ਫੇਵਰੇਟ ਕਲਰ ਹੈ, ਰੈੱਡ ਪਟਕਾ ਕਹਿੰਦਾ ਹੁੰਦਾ ਮੰਮਾ ਨਾ।
ਅੱਛਾ, ਆਇਆ ਚਾਨਣ ਚ ਆਇਆ ਇੱਧਰ ਨੂੰ
ਹੈ ਕਰਤਾਰ
ਕਰਤਾਰ, ਆ ਕਿਹਦਾ ਕਲਰ ਹੈਗਾ?
ਆ ਜਾ।
ਸੂਰਜ ਦਾ।
ਮਲੇਨ ਭੁਜੀਆ ਲੈਣਾ।
ਮੈਂ ਕਹਿੰਦੀ ਵਾਲਾ ਹੋ ਗਿਆ।
ਨਹੀਂ, ਢਿੱਲਾ ਬੰਦਾ ਹੁੰਦਾ ਕਿ ਟਾਈਟ ਇਹ?
ਢਿੱਲਾ ਕਹਿੰਦਾ। ਠੀਕ ਹੈ, ਠੀਕ ਹੈ, ਬੰਦ ਹੋ।
ਹੈਂ?
ਚੱਲ ਕੁਛ ਲੈ ਕੇ ਵੀ ਖਾ ਲਾਂਗੇ।
ਜਦੋਂ ਮੈਂ ਕੋਈ ਏਦਾਂ ਦਾ ਟੌਪ ਪਾ ਲੈਣੀ ਨਾ ਜਿਹੜਾ ਸਲੀਵਲੈਸ ਹੁੰਦਾ, ਮੈਨੂੰ ਕਹਿੰਦਾ ਆ ਤੂੰ ਬਨੈਣ ਕਾਹਤੋਂ ਪਾਈ ਹੈ?
ਤੇਰੇ ਦਾ ਤਾਂ ਵਧੀਆ ਹੀ। ਤੂੰ ਬੰਨ੍ਹਦਾ ਨਹੀਂ ਮਟਕਾ ਇਹ?
ਇਹ ਸੂਟ ਹੋਰ ਲੈਣਾ ਸੀ ਕਤਾਰ, ਮੰਮੀ ਨੂੰ ਕਹਿਣਾ ਸੀ ਕਿ ਤੇਰਾ ਸੂਟ ਹੋਰ ਲੈ ਲੈਣੇ।
ਤੈਨੂੰ ਆਉਂਦਾ ਨਹੀਂ ਬੰਨਣਾ? ਹੈਂ?
ਨਹੀਂ।
ਹੋਰ ਕੌਣ ਬੰਨ੍ਹਦਾ ਹੁੰਦਾ ਇਹਦੇ, ਮੰਮੀ ਕਿ ਇਹਦੇ ਪਾਪਾ?
ਪਾਪਾ।
ਨਹੀਂ ਆਏ ਸੁਣਦਾ ਤਾਂ ਨਹੀਂ।
ਬਾਹਲਾ ਲੰਬਾ ਹੈ ਨਹੀਂ।
ਦੇਖਾਂ ਦੇਖਾਂ, ਉਹ ਬੱਲੇ।
ਨਹੀਂ ਨਹੀਂ,
ਲਵਾਣੀ ਦੱਸ ਕੇ
ਸਾਡੇ ਨਾਲ ਬੋਲਦਾ ਨਹੀਂ, ਤਿੰਨ ਦਿਨਾਂ ਸਾਨੂੰ ਆਇਆ ਨੂੰ।
ਹੋਰ ਗੱਲ ਹੀ ਨਹੀਂ ਕਰਦਾ ਕੋਈ, ਬਹੁਤ ਜ਼ਿਆਦਾ ਹੀ ਮਾਰਦਾ ਹੂੰ ਤਾਂ।
ਉਹ ਉਹ ਬਹੁਤ ਗੱਲਾਂ ਮਾਰਦਾ, ਸਾਡੇ ਨਾਲ ਨਹੀਂ ਬੋਲਦਾ।
ਚੁੱਪ ਕਰ ਜੇ, ਹੱਸਦਾ ਵੀ ਮੋਟਾ ਮੋਟਾ।
ਤੇ ਪਿਓਰ ਪੰਜਾਬੀ ਬੋਲਦਾ ਕਰਤਾਰ, ਪਿਓਰ ਪੰਜਾਬੀ।
ਹੂੰ ਹਾਂ, ਇੱਕ ਅੱਖਰ ਨਹੀਂ ਬੋਲਦਾ ਅੰਗਰੇਜ਼ੀ ਦਾ।
ਇੰਗਲਿਸ਼ ਤਾਂ ਸਮਝ ਵੀ ਨਹੀਂ ਲੱਗਦੀ ਮੈਨੂੰ ਲੱਗਦਾ ਉਹਨੂੰ, ਕਿਉਂਕਿ ਮੰਮੀ ਪਾਪਾ ਵੀ ਇਹਦੇ ਪੰਜਾਬੀ ਬੋਲਦੇ ਆ ਨਾ ਪਿਓਰ, ਗੁਰਸਿੱਖ ਫੈਮਿਲੀ ਆ, ਤੇ ਉਦਾਂ ਹੀ ਪੰਜਾਬੀ ਬੋਲਦਾ ਪਿਓਰ।
ਘਰੇ ਸਾਰੇ ਪੰਜਾਬੀ ਚੱਲਦੀ ਆ।
ਨਾਨੀ ਵੀ ਪੂਰੀ ਪਿਓਰ ਪੰਜਾਬੀ ਆ, ਤੇ ਜਿਵੇਂ ਲੱਗਦਾ ਹੀ ਨਹੀਂ ਵੀ ਇੱਧਰ ਇੱਧਰ ਜੰਪ ਵਾਲਾ ਹਨਾ ਕਰਤਾਰ। ਵਧੀਆ ਗੱਲ ਆ। ਇਹ ਪਰ ਲੱਗਦਾ ਸਮੁੰਦਰ ਆ, ਪਰ ਇਹ ਸਮੁੰਦਰ ਨਹੀਂ ਆ, ਇਹ
ਹੈਂ? ਸਮੁੰਦਰ
ਹੈਗੀ ਇਹ
ਲੇਕ ਆ, ਇਹ ਸਾਰੀ ਲੇਕ ਆਫ
ਹੀ ਆ ਗਿਆ ਤਾਂ।
ਲੇਕ ਆ।
ਅੰਟਾਰੀਓ ਆ।
ਟੋਰਾਂਟੋ ਪਹੁੰਚ ਕੇ ਬਿਲਡਿੰਗਾਂ ਆ ਗਈਆਂ ਵੱਡੀਆਂ ਵੱਡੀਆਂ ਹਨਾ। ਆ ਟਾਵਰ ਆ ਗਿਆ ਜਿਹੜਾ, ਇੱਥੇ ਜਾਣਾ ਸੀ CN ਟਾਵਰ।
ਦੋ ਦੋ ਘੰਟੇ।
ਹੂੰ, ਗੱਡੀ ਕਢਾ ਕੇ ਫਿਰ ਵਿੱਚ ਜਾ ਕੇ ਦੇਖਾਂਗੇ।
ਇਹਦੇ ਵਿੱਚ ਜਾਣਾ ਸੀ, ਉੱਪਰ ਜਾ।
ਆ ਜਾ ਲੱਗਿਆ ਦੀ।
ਇੱਥੇ ਨਹੀਂ ਮੈਂ ਆਈ ਸੀ। ਇਹਦੇ ਇਹਦੇ ਅੰਦਰ ਕਾਰ ਸ਼ੋ ਸੀਗਾ ਜਦੋਂ ਮੈਂ ਆਈ ਸੀਗੀ।
ਹਾਂਜੀ, ਗੱਡੀ ਲਾਤੀ ਪਾਰਕਿੰਗ 'ਚ।
ਤੂੰ ਕਹਿ ਕਿ ਗਿੱਲਾ ਜਿਹਾ ਦੇਣੀ ਆ ਇਹਨੂੰ।
ਆ ਰੇਟ ਆ ਪਾਰਕਿੰਗ ਦੇ।
ਹਾਂ, ਖੰਘ ਹੋ ਜੇਗੀ ਨਾ।
ਫੇਰ ਕੀ ਹੁਣ ਤੇ
ਹਾਂਜੀ, ਟੋਰਾਂਟੋ ਘੁੰਮਣ ਆਏ ਆ ਅਸੀਂ CN ਟਾਵਰ ਤੇ ਗੱਡੀ ਪਾਰਕ ਕਰਤੀ। ਪਾਰਕ ਕਰਕੇ ਹੁਣ ਜਾ ਰਹੇ ਹਾਂ ਅਸੀਂ ਪੈਦਲ ਤੁਰੇ। ਤੁਰਨਾ ਪੈਣਾ ਥੋੜਾ ਪੰਜ ਦਸ ਮਿੰਟ। ਉਹ ਸਾਹਮਣੇ ਟਾਵਰ ਆ ਦੇਖੋ ਉੱਪਰ। ਕਰਤਾਰ ਜਾਂਦਾ ਬੈਠਾ।
ਇੱਥੇ ਮੌਸਮ ਵਧੀਆ ਹਨਾ ਕਰਤਾਰ?
ਤੇ ਉੱਥੋਂ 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 ਬਸ ਆਪਾਂ ਨੂੰ ਰਾਈਟ ਜਿਹੜੀ ਉਹਨੇ ਨਹੀਂ ਨਾ ਦਿੱਤੀ ਹੈਗੀ, ਆਪਾਂ ਲੈਫਟ ਉਧਰ ਲੇਕ ਸ਼ੋਰ ਤੇ ਮੁੜ ਗਏ, ਨਹੀਂ ਤਾਂ ਆਪਾਂ ਨੂੰ ਮਿਲ ਜਾਣੀ ਆਪਣਾ।
ਕਰਤਾਰ ਨਹੀਂ ਗੱਲ ਕਰਦਾ ਹੈਗਾ, ਝਾਕਦਾ ਹੀ ਨਹੀਂ ਹੈਗਾ, ਪਤਾ ਨਹੀਂ ਗੱਲ।
ਅੱਗੇ ਤਾਂ ਬੋਲਦਾ ਕਰਤਾਰ, ਹਨਾ ਕਰਤਾਰ?
ਹਾਂ, ਮਰਜ਼ੀ ਹੈ ਬਸ, ਹਾਸੇ ਹੀ ਨਹੀਂ ਹਲੇ ਤੱਕ। ਇੱਧਰ ਦੇਖ, ਓ ਭਾਈ, ਓ ਭਾਈ, ਦੇਖਦਾ ਨਹੀਂ। ਕੀਤਾ ਹੋਇਆ ਇਹਦੇ ਉੱਤੇ ਦੇਖੋ ਉੱਪਰ ਬਲੈਕ ਕਲਰ ਦਾ ਆ, ਨਾਲ ਨੋਟਿਸ ਲਾ ਰੱਖਿਆ ਵੀ ਇਹ ਗਿੱਲਾ, ਇਹਦੇ ਉੱਤੇ ਪੈਰ ਨਾ ਟਿਕਾ ਲਿਓ ਗਲਤੀ ਨਾਲ ਸਾਰੇ ਤੇ। ਆਪਣੇ ਤਾਂ ਬਸ ਪੇਂਟ ਪੂੰਟ ਕਰ ਜਾਣ, ਕੋਈ ਨਹੀਂ ਪੁੱਛਦਾ ਮੁੜ ਕੇ। ਪਹੁੰਚ ਗਏ ਨੇੜੇ ਅਸੀਂ। ਆਹ ਸੀਗਾ ਟਾਵਰ ਉੱਪਰ ਜਿਹੜਾ ਗੋਲ ਜਿਹਾ ਦਿਖ ਰਿਹਾ, ਇੱਥੇ ਜਾਣਾ।